ਤੇ ਬਾਈ ਜੀ, ਪ੍ਰਾਈਜ਼ ਕੀ ਕੀ ਦੇ ਰਹੇ ਆ? ਜਿਵੇਂ ਦੁੱਧ ਦੰਦ ਨੂੰ ਕੀ ਦੇ ਰਹੇ ਆ, ਦੋ ਦੰਦ ਨੂੰ ਤੇ ਅਡਲਟ ਕੈਟਾਗਰੀ ਨੂੰ ਆਪਾਂ ਜੀ?
ਪ੍ਰਾਈਜ਼ ਦੁੱਧ ਦੰਦ ਤੇ ਦੋ ਦੰਦ ਨੂੰ ਤਾਂ ਹੈਗੇ ਆ ਜੀ, ਆਪਾਂ ਪੰਜ ਪ੍ਰਾਈਜ਼ ਦੇਵਾਂਗੇ ਤੇ ਟੋਟਲ ਜਾਣੀ 10 ਆਪਾਂ ਜਾਨਵਰ ਕੱਢਾਂਗੇ ਇਨਾਮ ਦੇ ਵਿੱਚ।
ਪਹਿਲੀਆਂ 10 ਪੋਜੀਸ਼ਨਾਂ ਜੀ।
ਪੋਜੀਸ਼ਨਾਂ 10 ਤੇ ਆਪਣੇ ਜਿਹੜੇ ਹੈਗੇ ਆ ਪ੍ਰਾਈਜ਼ ਉਹ ਪੰਜ ਤੱਕ ਆ।
ਜੀ।
ਦੁੱਧ ਦੰਦ ਤੇ ਦੋ ਦੰਦ ਨੂੰ ਪਹਿਲੇ ਨੂੰ ਹੋ ਗਈ ਸਕੂਟਰੀ ਇਲੈਕਟ੍ਰਿਕ।
ਜੀ।
ਦੂਜੇ ਨੂੰ ਏਸੀ ਆ।
ਜੀ।
ਤੀਜੇ ਨੂੰ ਆਪਣਾ ਹੈਗਾ ਜੀ ਫਰਿੱਜ।
ਜੀ।
ਚੌਥੇ ਨੂੰ ਵਾਸ਼ਿੰਗ ਮਸ਼ੀਨ ਆ।
ਜੀ।
ਪੰਜਵੇਂ ਨੂੰ ਹੈਗਾ ਕੂਲਰ।
ਜੀ ਬਾਈ ਜੀ।
ਤੇ ਜਿਹੜੀ ਅਡਲਟ ਕੈਟਾਗਰੀ ਆ ਸਟੈਲੀਅਨ ਤੇ ਮੇਅਰ ਦੇ ਵਿੱਚ, ਉਹ 'ਚ ਆਪਾਂ ਪਹਿਲੇ ਨੂੰ ਮੋਟਰਸਾਈਕਲ ਦੇਵਾਂਗੇ।
ਜੀ। ਜੀ।
ਤੇ ਉਦੋਂ ਬਾਅਦ ਚ ਜਿਹੜੇ ਚਾਰ ਇਨਾਮ ਆ, ਉਦਾਂ ਸਕੂਟਰੀ ਹੋ ਗਈ, ਏਸੀ, ਫਰਿੱਜ ਤੇ ਵਾਸ਼ਿੰਗ ਮਸ਼ੀਨ।
ਜੀ ਜੀ।
ਜਿੰਨੇ ਵੀ ਪਾਰਟੀਸਪੇਟ ਹੋਣਗੇ ਆਪਣੇ ਸ਼ੋਅ ਦੇ ਵਿੱਚ, ਉਹਨਾਂ ਸਾਰਿਆਂ ਦਾ ਸਪੈਸ਼ਲ ਮਾਣ ਸਨਮਾਨ।
ਹਾਂਜੀ,
ਜਿਨ੍ਹਾਂ ਨੇ ਨਵੇਂ ਜਾਨਵਰ ਰੱਖੇ ਆ, ਉਹ ਜ਼ਰੂਰ, ਜੇ ਉਹਨਾਂ ਨੂੰ ਲੱਗਦਾ ਵੀ ਸਾਡਾ ਜਾਨਵਰ ਸ਼ੋਅ ਵਾਲਾ ਹੈਗਾ, ਉਹ ਜ਼ਰੂਰ ਪਾਰਟੀਸਪੇਟ ਕਰਨ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਸਾਰੇ ਘੋੜਾ ਪ੍ਰੇਮੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਸ਼ੋਅ ਹੋਣ ਜਾ ਰਿਹਾ ਜੀ ਮਾਰਵਾੜੀ ਘੋੜਿਆਂ ਦਾ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ Jagraon Horse Show। ਸੋ ਸਾਡੇ ਭਰਾ ਬਾਈ ਪ੍ਰਿਤਪਾਲ ਸਿੰਘ ਜੀ ਗੁਰੂਸਰ ਕੌਂਕਿਆਂ ਤੋਂ ਬਹੁਤ ਲੰਮੇ ਟਾਈਮ ਤੋਂ ਇਸ ਸ਼ੋਅ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਨੇ। ਅੱਜ ਦੇ ਦਿਨ ਤੁਹਾਨੂੰ ਸਾਰੀ ਡਿਟੇਲ ਆਪਾਂ ਸ਼ੋਅ ਬਾਰੇ ਲੈ ਕੇ ਦਿੰਨੇ ਆ, ਪ੍ਰਾਈਜ਼ ਕੀ ਦਿੱਤੇ ਜਾਣੇ ਆ, ਕਿਹੜੀ ਲੋਕੇਸ਼ਨ ਰਹਿਣੀ ਆ ਤੇ ਵੈਨਿਊ ਕੀ ਹੋਣਾ, ਸਾਰੀ ਗੱਲਬਾਤ ਵੀ ਕਿਹੜੇ ਕਿਹੜੇ ਟਾਈਮ ਤੇ ਕਿਹੜੇ ਕਿਹੜੇ ਰਿੰਗ ਹੋਣੇ ਆ। ਬਾਈ ਜੀ, ਬਹੁਤ ਬਹੁਤ ਸਵਾਗਤ ਕਰਦੇ ਆ ਵੀਰੇ।
ਸਤਿ ਸ਼੍ਰੀ ਅਕਾਲ ਬੇਅੰਤ ਵੀਰੇ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ ਜੀ, ਕਿਉਂਕਿ ਜਿਹੜਾ ਹੁਣ ਦਾ ਸਮਾਂ ਬੰਦੇ ਕੋਲ ਆਪਦੇ ਕੰਮ ਕਰਨ ਵਾਸਤੇ ਕਈ ਵਾਰ ਸਮਾਂ ਨਹੀਂ ਹੁੰਦਾ, ਪਰ ਤੁਸੀਂ ਲੰਮੇ ਸਮੇਂ ਤੋਂ, ਕਈ ਮਹੀਨਿਆਂ ਤੋਂ ਲੱਗੇ ਹੋਏ ਇਸ ਸ਼ੋਅ ਦੀ ਤਿਆਰੀ ਦੇ ਲਈ।
ਜੀ ਬਿਲਕੁਲ, ਇਹ ਤਾਂ ਹੈਗਾ ਬੇਅੰਤ ਵੀਰੇ, ਪਰ ਚਲੋ ਆਪਾਂ ਨੂੰ ਅਸਲੀ ਪਿਆਰ ਆ ਘੋੜਿਆਂ ਨਾਲ।
ਜੀ।
ਇੱਥੇ ਕਹਿ ਦਿੰਦਾ ਹਰੇਕ ਬੰਦਾ ਵੀ ਪਿਆਰ ਆ, ਪਰ ਆਪਾਂ ਨੂੰ ਅਸਲੀ ਪਿਆਰ ਆ।
ਹਾਂਜੀ,
ਤਕਰੀਬਨ 3.5 ਮਹੀਨੇ ਹੋ ਚੱਲੇ ਆਪਾਂ ਨੂੰ ਵੀ ਇਸ ਕਾਰਜ ਤੇ ਲੱਗਿਆਂ ਨੂੰ, ਤੇ ਹੁਣ ਉਹ ਟਾਈਮ ਆ ਗਿਆ, ਥੋੜੇ ਦਿਨ ਰਹਿ ਗਏ ਆ।
ਹਾਂਜੀ ਬਾਈ ਠੀਕ ਹੈ ਬਾਈ ਜੀ।
ਤਿਆਰੀਆਂ ਫੁੱਲ ਆ।
ਬਿਲਕੁਲ ਬਾਈ ਜੀ। ਤੇ ਆਪਾਂ ਦੱਸੀਏ ਬਾਈ ਦਰਸ਼ਕਾਂ ਨੂੰ ਤੇ ਸ਼ੋਅ ਦੀਆਂ ਡੇਟਾਂ ਵੀ ਤੁਸੀਂ ਇੱਕ ਵਾਰ ਦੱਸ ਦਿਓ। ਵੈਸੇ ਤਾਂ ਆਪਾਂ ਫਾਈਨਲ ਕਰਤੀਆਂ ਜੀ ਵੀ ਕਿੱਥੇ ਸ਼ੋਅ ਹੋਣਾ, ਕਿਹੜੀ ਕਿਹੜੀ ਡੇਟ ਹੈ ਜੀ।
ਜੀ, ਡੇਟਾਂ ਹੈਗੀਆਂ ਜੀ 17, 18, 19 ਫਰਵਰੀ।
ਜੀ।
ਤੇ ਆਪਣੀ ਲੋਕੇਸ਼ਨ ਹੈਗੀ ਆ ਨਾਨਕਸਰ ਸਾਹਿਬ ਗੁਰਦੁਆਰਾ ਜਗਰਾਉਂ ਦੇ ਨੇੜੇ ਹੀ ਆ ਇਹ।
ਜੀ, ਜੀ।
ਤਕਰੀਬਨ ਸਾਰੇ ਆਪਣੇ ਭਰਾ ਜਾਣਦੇ ਹੀ ਆ।
ਜੀ।
ਤੇ ਬਾਕੀ ਇਹ ਆ ਵੀ ਸਾਡੇ ਵੱਲੋਂ ਜਿਹੜੀ ਪੂਰੀ ਤਿਆਰੀ ਆ, ਤੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੇ ਆਪਣੇ ਵੀਰ ਆ, ਘੋੜੇ ਘੋੜੀਆਂ, ਵਛੇਰੇ ਵਛੇਰੀਆਂ ਲੈ ਕੇ ਜਿਹੜੇ ਆ ਸ਼ੋਅ 'ਚ ਪਹੁੰਚਣ।
ਜੀ ਬਾਈ। ਤੇ ਬਾਈ ਜੀ, ਪ੍ਰਾਈਜ਼ ਕੀ ਕੀ ਦੇ ਰਹੇ ਆ? ਜਿਵੇਂ ਦੁੱਧ ਦੰਦ ਨੂੰ ਕੀ ਦੇ ਰਹੇ ਆ, ਦੋ ਦੰਦ ਨੂੰ ਤੇ ਅਡਲਟ ਕੈਟਾਗਰੀ ਨੂੰ ਆਪਾਂ ਜੀ?
ਪ੍ਰਾਈਜ਼ ਦੁੱਧ ਦੰਦ ਤੇ ਦੋ ਦੰਦ ਨੂੰ ਤਾਂ ਹੈਗੇ ਆ ਜੀ, ਆਪਾਂ ਪੰਜ ਪ੍ਰਾਈਜ਼ ਦੇਵਾਂਗੇ ਤੇ ਟੋਟਲ ਜਾਣੀ 10 ਆਪਾਂ ਜਾਨਵਰ ਕੱਢਾਂਗੇ ਇਨਾਮ ਦੇ ਵਿੱਚ।
ਪਹਿਲੀਆਂ 10 ਪੋਜੀਸ਼ਨਾਂ ਜੀ।
ਪੋਜੀਸ਼ਨਾਂ 10 ਤੇ ਆਪਣੇ ਜਿਹੜੇ ਹੈਗੇ ਆ ਪ੍ਰਾਈਜ਼ ਉਹ ਪੰਜ ਤੱਕ ਆ।
ਜੀ।
ਦੁੱਧ ਦੰਦ ਤੇ ਦੋ ਦੰਦ ਨੂੰ ਪਹਿਲੇ ਨੂੰ ਹੋ ਗਈ ਸਕੂਟਰੀ ਇਲੈਕਟ੍ਰਿਕ।
ਜੀ। ਜੀ।
ਦੂਜੇ ਨੂੰ ਏਸੀ ਆ।
ਜੀ।
ਤੀਜੇ ਨੂੰ ਆਪਣਾ ਹੈਗਾ ਜੀ ਫਰਿੱਜ।
ਜੀ।
ਚੌਥੇ ਨੂੰ ਵਾਸ਼ਿੰਗ ਮਸ਼ੀਨ ਆ।
ਜੀ।
ਪੰਜਵੇਂ ਨੂੰ ਹੈਗਾ ਕੂਲਰ।
ਜੀ ਬਾਈ ਜੀ।
ਤੇ ਜਿਹੜੀ ਅਡਲਟ ਕੈਟਾਗਰੀ ਆ ਸਟੈਲੀਅਨ ਤੇ ਮੇਅਰ ਦੇ ਵਿੱਚ, ਉਹ 'ਚ ਆਪਾਂ ਪਹਿਲੇ ਨੂੰ ਮੋਟਰਸਾਈਕਲ ਦੇਵਾਂਗੇ।
ਜੀ। ਜੀ।
ਤੇ ਉਦੋਂ ਬਾਅਦ ਚ ਜਿਹੜੇ ਚਾਰ ਇਨਾਮ ਆ, ਉਦਾਂ ਸਕੂਟਰੀ ਹੋ ਗਈ, ਏਸੀ, ਫਰਿੱਜ ਤੇ ਵਾਸ਼ਿੰਗ ਮਸ਼ੀਨ।
ਜੀ ਜੀ। ਠੀਕ ਆ ਬਾਈ ਜੀ।
ਤੇ ਬਾਈ ਜੀ, ਕੋਈ ਵੀ ਸ਼ੋਅ ਹੁੰਦਾ ਨਾ ਜਦੋਂ ਨਵਾਂ ਹਨਾ, ਬਹੁਤ ਸ਼ਲਾਘਾਯੋਗ ਕਦਮ ਚੱਕਿਆ ਜਾਂਦਾ ਹਨਾ, ਤੇ ਇਸ ਵਾਰ ਆਪਾਂ ਨੂੰ ਆਪਣੇ ਸ਼ੋਅ 'ਚ ਕੀ ਕੁਛ ਨਵਾਂ ਦੇਖਣ ਨੂੰ ਮਿਲੂਗਾ? ਕਿਉਂਕਿ ਨਵੇਂ ਬੰਦੇ ਜਾਂ ਪੁਰਾਣਿਆਂ ਦੀ ਆਪਾਂ ਗੱਲ ਕਰੀਏ, ਜਿਹੜੇ ਲੰਮੇ ਲੰਮੇ ਸਮੇਂ ਤੋਂ ਸ਼ੋਅ ਖੇਡ ਰਹੇ ਆ, ਤੇ ਆਪਣੇ ਸ਼ੋਅ ਦੀ ਕੁਛ ਕੀ ਤਿਆਰੀ ਹੈ, ਕਿਸ ਹਿਸਾਬ ਦੀ ਤਿਆਰੀ ਹੈ ਜੀ?
ਤਿਆਰੀ ਤਾਂ ਇੱਦਾਂ ਜੀ ਵੀ ਜਿਹੜੀ ਕੋਈ ਜੱਜਮੈਂਟ ਦਾ ਪੈਨਲ ਆ ਜਾਂ ਕੋਈ ਸਿਸਟਮ, ਉਹ ਤਾਂ ਆਪਣਾ ਸੇਮ ਹੀ ਆ।
ਜੀ।
ਕੁਛ ਥੋੜ੍ਹਾ ਜਿਹਾ ਚੇਂਜ ਕਰਿਆ ਆਪਾਂ ਵੀ ਜਿੱਦਾਂ ਪਹਿਲੇ ਅਤੇ ਦੂਜੇ ਰਾਊਂਡ ਦੋਨਾਂ ਦੇ ਨੰਬਰ ਕਾਊਂਟ ਹੋਣਗੇ।
ਜੀ।
ਨਹੀਂ ਆਮ ਕਈ ਸ਼ੋਆਂ 'ਚ ਇਹ ਆ ਵੀ ਇੱਕ ਪਹਿਲੇ ਰਾਊਂਡ ਦੇ ਨੰਬਰ ਕਾਊਂਟ ਕਰਕੇ ਉਦੋਂ ਬਾਅਦ 'ਚ ਫਿਰ ਪਹਿਲੇ ਦੂਜੇ ਨਾਲ ਕੱਢ ਦਿੰਦੇ ਨੰਬਰ, ਪਰ ਆਪਾਂ ਦੋਨਾਂ ਜਿਹੜੇ ਹੈਗੇ ਆ ਰਾਊਂਡਾਂ 'ਤੇ ਸੀਟਾਂ ਲੱਗਣਗੀਆਂ।
ਜੀ।
ਉਹਦੇ ਨਾਲ ਇਹ ਆ ਵੀ ਨੰਬਰ ਕਾਊਂਟ ਕਰਕੇ ਉਹਦੇ ਨਾਲ ਥੋੜ੍ਹਾ ਜਿਹਾ ਇਹ ਹੋਰ ਜਾਣੀ ਕਲੀਅਰਟੀ ਹੋ ਜਾਂਦੀ ਆ ਰਿਜ਼ਲਟਾਂ ਦੇ ਵਿੱਚ।
ਠੀਕ ਹੈ ਬਾਈ, ਠੀਕ ਹੈ ਜੀ।
ਕਈ ਵਾਰ ਇਹ ਹੁੰਦਾ ਵੀ ਕੋਈ ਜਾਨਵਰ ਪਹਿਲਾ ਨੰਬਰ ਜ਼ਿਆਦਾ ਲੈ ਜਾਂਦਾ, ਪ੍ਰੈਜੈਂਟ ਨਹੀਂ ਕਰਦਾ।
ਜੀ।
ਕਈ ਵਾਰੀ ਇਹ ਵੀ ਪਹਿਲਾ ਨੰਬਰ ਘੱਟ ਲੈ ਜਾਂਦੇ ਆ, ਪ੍ਰੈਜੈਂਟ ਕਰ ਜਾਂਦਾ ਜ਼ਿਆਦਾ।
ਹੂੰ।
ਉਹ ਚੰਗੇ ਮਾੜਿਆਂ 'ਚ ਫਰਕ ਪੈ ਜਾਂਦਾ, ਪਰ ਇਹਦੇ ਨਾਲ ਇਹ ਆ ਵੀ ਹੋਰ ਕਲੈਰਿਟੀ ਆਊਗੀ, ਹੋਰ ਸ਼ੁੱਧਤਾ ਆਊਗੀ ਰਿਜ਼ਲਟਾਂ ਦੇ ਵਿੱਚ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਅਤੇ ਇੱਦਾਂ ਹੋਰ ਵੀ ਕਾਫੀ ਜ਼ੋਰ ਲਾਇਆ ਵੀਰੇ ਵੀ ਜਿਹੜਾ ਆਪਾਂ ਬਹੁਤ ਚੰਗਾ ਕਰਾ ਸਕੀਏ, ਬਹੁਤ ਜ਼ੋਰ ਲਾਇਆ।
ਠੀਕ ਹੈ ਬਾਈ ਜੀ।
ਬਾਕੀ ਆਪਣਾ ਜਿਹੜਾ ਹੈਗਾ ਵਾ ਇੱਕ ਆਪਾਂ ਹੋਰ ਕਰਿਆ ਛੋਟਾ ਜਿਹਾ ਉਪਰਾਲਾ ਵੀ ਜਿੰਨੇ ਵੀ ਪਾਰਟੀਸਪੇਟ ਹੋਣਗੇ ਆਪਣੇ ਸ਼ੋਅ ਦੇ ਵਿੱਚ, ਉਹਨਾਂ ਸਾਰਿਆਂ ਦਾ ਸਪੈਸ਼ਲ ਮਾਣ ਸਨਮਾਨ ਨਾਲ ਦੀ ਨਾਲ ਜਦੋਂ ਐਂਟਰੀ ਕਰਾਉਣਗੇ, ਇੱਕ ਮੇਰੇ ਵੱਲੋਂ, ਚਾਹੇ ਉਹ ਪਿਆਰ ਲਾ ਲਓ ਮੇਰੇ ਫਾਰਮ ਵੱਲੋਂ, ਇੱਕ ਉਹਨਾਂ ਨੂੰ ਸਪੈਸ਼ਲ ਮਾਣ ਸਨਮਾਨ ਦਿੱਤਾ ਜਾਊਗਾ।
ਹਾਂਜੀ। ਜੀ। ਜੀ। ਜੀ।
ਅਤੇ ਚਾਹੇ ਜਿਹੜੇ ਆ ਹਿੱਟਰ ਉਹ ਇਹ ਵੀ ਕਹਿ ਸਕਦੇ ਆ ਵੀ ਮੈਂ ਆਪਦੇ ਫਾਰਮ ਦੀ ਚੜ੍ਹਾਈ ਕਰਨ ਬਾਰੇ ਨਹੀਂ ਦਿੱਤਾ, ਪਰ ਉਹ ਮੇਰੇ ਵੱਲੋਂ ਹੋਊਗਾ।
ਜੀ। ਠੀਕ ਹੈ ਬਾਈ ਜੀ।
ਵੀ ਇਹ ਆ ਵੀ ਉਹ ਉਹਨਾਂ ਨੂੰ ਯਾਦ ਰਵੇ ਵੀ ਅਸੀਂ ਉਹ ਸ਼ੋਅ 'ਚ ਪਾਰਟੀਸਪੇਟ ਕੀਤਾ, ਯਾਦਗਾਰ ਆਪਾਂ ਇੱਕ ਦੇਵਾਂਗੇ ਜਿੰਨੇ ਵੀ ਪਾਰਟੀਸਪੇਟ ਹੋਣਗੇ ਜੀ।
ਯਾਦਗਾਰ ਹੁੰਦੀ ਹੈ ਜੀ ਇਹ। ਠੀਕ ਹੈ ਬਾਈ ਜੀ। ਬਿਲਕੁਲ ਬਾਈ ਜੀ।
ਇੱਕ ਜਿਹੜੇ ਆਪਣੇ ਹੈਗੇ ਆ ਨਵੇਂ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਨ੍ਹਾਂ ਨੇ ਨਵੇਂ ਜਾਨਵਰ ਰੱਖੇ ਆ, ਉਹ ਜ਼ਰੂਰ ਜੇ ਉਹਨਾਂ ਨੂੰ ਲੱਗਦਾ ਵੀ ਸਾਡਾ ਜਾਨਵਰ ਸ਼ੋਅ ਵਾਲਾ ਹੈਗਾ, ਉਹ ਜ਼ਰੂਰ ਪਾਰਟੀਸਪੇਟ ਕਰਨ।
ਹਾਂਜੀ।
ਕਿਉਂ ਇਹ ਆ ਵੀ ਕਈ ਵਾਰ ਇਹ ਹੁੰਦਾ ਵੀ ਜਦੋਂ ਆਪਾਂ ਜਾਨਵਰ ਖਰੀਦਦੇ ਹਾਂ ਅਤੇ ਜਿਹੜਾ ਵੇਚਣ ਵਾਲਾ ਹੁੰਦਾ ਉਹ ਆਪਾਂ ਨੂੰ ਕਹਿ ਦਿੰਦਾ ਵੀ ਤੁਹਾਡਾ ਜਾਨਵਰ ਸ਼ੋਅ ਵਾਲਾ, ਉਹ ਵਹਿਮ ਦੇ ਵਿੱਚ ਆਪਾਂ ਕਈ ਵਾਰੀ ਤੁਰੇ ਫਿਰਦੇ ਹਾਂ, ਸਾਡੇ ਨਾਲ ਵੀ ਹੋਈਆਂ ਵਾ, ਤਾਂ ਮੈਂ ਕਹਿ ਰਿਹਾ ਵਾਂ। ਉਹ ਸ਼ੋਅ 'ਚ ਮੇਰਾ ਵੀਰ ਉਹਨੂੰ ਲੈ ਕੇ ਆਓ ਜਾਨਵਰ ਨੂੰ ਆਪਦੇ ਨੂੰ, ਦੇਖੋ ਉਹਨੂੰ ਵੀ ਆਪਾਂ ਕਿੱਥੇ ਖੜ੍ਹੇ ਹਾਂ, ਅਤੇ ਫੇਰ ਹੀ ਆਪਾਂ ਤਰੱਕੀ ਕਰ ਸਕਦੇ ਹਾਂ। ਘਰੇ ਖੜ੍ਹੇ ਤੋਂ ਨਹੀਂ ਪਤਾ ਲੱਗਣਾ ਆਪਾਂ ਨੂੰ ਵੀ ਜਿਹੜਾ ਪਹਿਲੇ ਨੰਬਰ ਜਿਹਨੂੰ ਦਿੱਤਾ ਵੀ ਉਹ ਕਿਹੋ ਜਿਹਾ ਸੀ ਅਤੇ ਆਪਣੇ ਵਾਲਾ ਕਿਹੋ ਜਿਹਾ, ਉਹਦੇ ਨਾਲ ਕੰਪੇਅਰ ਕਰਕੇ ਆਪਾਂ ਜਿਹੜਾ ਇਹ ਹੈ ਵੀ ਇਹ ਬਰੀਡਿੰਗ ਦਾ ਸੁਧਾਰ ਕਰ ਸਕਦੇ ਹਾਂ ਜਾਂ ਆਪਣੇ ਫਾਰਮ ਨੂੰ ਅੱਗੇ ਵਧਾ ਸਕਦੇ ਹਾਂ। ਇਹ ਮੇਰੀ ਬੇਨਤੀ ਹੈ।
ਜੀ। ਬਿਲਕੁਲ ਬਾਈ।
ਇੱਕ ਜਿਹੜੇ ਆਪਣੇ ਹੈਗੇ ਆ ਪਹਿਲਾਂ ਤੋਂ ਜਿਹੜੇ ਭਰਾ ਸ਼ੋਅ ਲੜਦੇ ਆ ਰਹੇ ਆ ਨਾ ਪੁਰਾਣੇ ਲੰਮੇ ਸਮੇਂ ਤੋਂ, ਉਹਨਾਂ ਨੂੰ ਇੱਕ ਮੇਰੀ ਬੇਨਤੀ ਆ ਵੀ ਜਿਵੇਂ ਤੁਸੀਂ ਵੱਡਾ ਜਿਗਰਾ ਕਰਕੇ ਅਦਰ ਸਟੇਟਾਂ ਦੇ ਵਿੱਚ ਆਪਣੇ ਜਾਨਵਰਾਂ ਨੂੰ ਲੈ ਕੇ ਜਾਂਦੇ ਸ਼ੋਅ ਲੜਾਉਣ, ਓਡਾ ਜਿਗਰਾ ਕਰਕੇ ਪੰਜਾਬ ਵਾਲੇ ਸ਼ੋਆਂ 'ਚ ਵੀ ਮੇਰਾ ਭਰਾ ਬਣ ਕੇ ਨਾ ਆਇਆ ਕਰੋ।
ਜੋ ਵੀ ਫੈਸਲੇ ਹੁੰਦੇ ਆ ਉਹਨਾਂ ਨੂੰ ਸਿਰ ਮੱਥੇ ਕਬੂਲ ਕਰਿਆ ਕਰੋ। ਜਿਵੇਂ ਹੁਣ ਆਪਣੇ ਸਾਰੇ ਭਰਾ ਬਾਹਰ ਜਾਂਦੇ ਆ, ਜੋ ਵੀ ਫੈਸਲੇ ਹੋ ਜਾਂਦੇ ਆ, ਮੈਂ ਦੇਖਿਆ ਵੀ ਬੜੇ ਉਹ ਖੁਸ਼ ਹੋ ਕੇ ਉੱਥੋਂ ਆਉਂਦੇ ਆ ਵੀ ਸਾਨੂੰ ਇਹ ਜਿਹੜਾ ਫੈਸਲਾ ਮਨਜ਼ੂਰ ਆ। ਤੇ ਉੱਦਾਂ ਦੀ ਜਿਹੜੇ ਹੈਗੇ ਆ, ਮੈਂ ਕਹਿੰਦਾ ਵੀ ਆਪਣੇ ਵੀ ਇੱਥੇ ਉੱਦਾਂ ਹੀ ਫੈਸਲੇ ਹੋਣੇ ਚਾਹੀਦੇ ਆ ਵੀ ਕੋਈ ਬੰਦਾ ਨਾਰਾਜ਼ ਹੋ ਕੇ ਨਾ ਜਾਵੇ। ਜਿੱਤ ਹਾਰ ਤਾਂ ਬਣੀ ਆ, ਦੇਖੋ ਜੀ, ਜਿੱਤਣਾ ਤਾਂ ਅਸਲ ਵਿੱਚ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿਹੜਾ ਪਹਿਲੇ ਨੰਬਰ ਨੂੰ ਸੋਚ ਕੇ ਆਉਂਦੇ ਆ, ਮੇਰੇ ਹਿਸਾਬ ਨਾਲ ਉਹ ਨਹੀਂ ਸੋਚਣਾ ਚਾਹੀਦਾ। ਅਸੀਂ ਵੀ ਸ਼ੋਅ ਲੜਦੇ ਆ, ਮੇਰੀ ਸੋਚਣੀ ਇਹ ਅਸੀਂ ਕਦੇ ਪਹਿਲੇ ਨੰਬਰ ਨੂੰ ਨਹੀਂ ਗਏ ਵੀ ਜਿਹੜਾ ਨੰਬਰ ਮਿਲ ਗਿਆ ਠੀਕ ਆ। ਉਹ ਜਦੋਂ ਪਹਿਲੇ ਨੰਬਰ ਨੂੰ ਆਪਾਂ ਜਾਂਦੇ ਆ, ਫਿਰ ਆਪਾਂ ਨੂੰ ਜਿਹੜੀ ਆ ਨਾ ਉਹ ਹਾਰ ਦੂਜੇ ਤੀਜੇ ਨੰਬਰ ਵਾਲੇ ਨੂੰ ਵੀ ਹਾਰ ਲੱਗਦੀ ਆ, ਕਿਉਂ ਕੰਪੀਟੀਸ਼ਨ ਇੰਨਾ ਹਾਰਡ ਹੋ ਗਿਆ ਵੀ ਜਿਹੜੇ ਪਹਿਲੇ 10 ਪੋਜੀਸ਼ਨਾਂ ਹੁੰਦੀਆਂ ਉਹ ਮੰਨ ਲਓ ਪਹਿਲਾ ਨੰਬਰ ਹੀ ਆ। ਜਿਵੇਂ ਪਹਿਲਾਂ ਇੰਨੀ ਨੌਲੇਜ ਨਹੀਂ ਸੀ ਲੋਕਾਂ ਨੂੰ, ਹੁਣ ਬਰੀਡਿੰਗ ਦੇ ਵਿੱਚ ਬੜਾ ਸੁਧਾਰ ਕਰਕੇ ਬਹੁਤ ਸੋਹਣੇ ਘੋੜੇ ਘੋੜੀਆਂ ਬੱਚੇ ਬੱਚੀਆਂ ਤਿਆਰ ਕਰ ਲਏ ਆ। ਉਹਦੇ ਕਰਕੇ ਮੈਂ ਇਹ ਕਹਿੰਦਾ ਵੀ ਵੱਡੇ ਦਿਲ ਨਾਲ ਸ਼ੋਆਂ 'ਚ ਆਇਆ ਕਰੋ। ਤੇ ਮੇਰਾ ਤਾਂ ਇਹ ਵਾਅਦਾ ਵੀ ਨਾਰਾਜ਼ ਕਿਸੇ ਨੂੰ ਨਹੀਂ ਹੋਣ ਦਿੰਦੇ ਆਪਾਂ, ਫੈਸਲੇ ਇੰਨੇ ਵਧੀਆ ਕਰਾਂਗੇ, ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਵੀ ਇਤਿਹਾਸ ਰਚਿਆ ਜਾਊਗਾ ਜਿਹੜੇ ਫੈਸਲੇ ਇੱਥੇ ਆਉਣਗੇ, ਜਿਹੜੀ ਮੇਰੀ ਸੋਚ ਆ। ਤੇ ਬਾਕੀ ਇਹ ਆ ਵੀ ਖੁੱਲ੍ਹੇ ਦਿਲ ਨਾਲ ਆਓ ਤੇ ਜਿਹੜਾ ਫੈਸਲੇ ਹੋਣਗੇ ਆਪਣੇ ਉਹਦੇ ਤੇ ਜ਼ਰੂਰ ਤੁਸੀਂ ਫੁੱਲ ਚੜਾਇਓ ਮੇਰੇ ਭਰਾ।
ਇੱਕ ਵੀਰੇ ਆਪਣੇ ਹਰ ਇੱਕ ਸ਼ੋਅ ਦੇ ਵਿੱਚ ਡਿਸਪਲੇ ਰੱਖਿਆ ਜਾਂਦਾ, ਤੇ ਆਪਣੇ ਕੀ ਸ਼ਡਿਊਲ ਹੈ ਜੀ ਡਿਸਪਲੇ ਦਾ?
ਜੀ।
ਤਿੰਨੋਂ ਦਿਨ ਹੋਣਾ ਜਾਂ ਇੱਕ ਲਾਸਟ ਦਿਨ ਹੋਣਾ ਵੀਰੇ?
ਆਪਣਾ 2 ਦਿਨ ਆ ਜੀ, 18 ਨੂੰ ਹੈਗਾ ਵਾ, ਜੇ ਕਿਸੇ ਨੇ ਕੋਈ ਮੇਅਰ ਕਰਨੀ ਆ ਜਾਂ ਕੋਈ ਬਸ਼ੇਰਾ ਬਸ਼ੇਰੀ ਛੋਟੇ ਕਰਨੇ ਡਿਸਪਲੇ ਉਹ ਕਰ ਸਕਦਾ।
ਅੱਛਾ ਬਾਈ, ਠੀਕ ਹੈ ਬਾਈ ਜੀ। ਜੀ
ਉਹਦੀ ਆਪਾਂ ਬਹੁਤ ਜੈਨੂਅਨ ਫੀਸ ਰੱਖੀ ਆ 3000 ਰੁਪਏ।
ਠੀਕ ਹੈ ਵੀਰੇ।
ਤੇ ਜਿਹੜਾ 19 ਤਰੀਕ ਨੂੰ ਉਹ ਹੈਗੇ ਆ ਓਨਲੀ ਆਪਣੇ ਸਟੈਲੀਅਨ, ਉਹਨਾਂ ਦੀ ਫੀਸ 7100 ਰੁਪਈਆ ਵਾ।
ਠੀਕ ਹੈ ਬਾਈ ਜੀ। ਜੀ
ਜੇ ਕਿਸੇ ਵੀਰ ਨੇ ਆਪਣਾ ਫਲੈਕਸ ਬੋਰਡ ਲਗਵਾਉਣਾ ਡਿਸਪਲੇ ਵਾਲੇ ਨੇ ਸਪੈਸ਼ਲ, ਉਹਦੀ ਫੀਸ 11,000 ਰੁਪਈਆ, ਉਹਦੇ ਵਿੱਚ ਹੀ ਡਿਸਪਲੇ ਵਿੱਚ ਹੀ ਬੋਰਡ।
ਜੀ, ਹਾਂਜੀ, ਠੀਕ ਹੈ। ਜਿਹੜੇ ਆਪਣੇ ਬੋਰਡ ਆਲੇ ਦੁਆਲੇ ਲੱਗੇ ਹੋਏ ਹੁੰਦੇ ਆ ਜੀ ਗਰਾਊਂਡ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਤੇ ਬਾਕੀ ਇਹ ਆ ਵੀ ਜਿਹੜਾ ਆਪਣੇ ਪਾਰਟੀਸਪੈਂਟ ਆ ਜਿਨ੍ਹਾਂ ਨੇ ਆਪਣੀ ਹਾਂ ਰਿੰਗ ਵਾਸਤੇ, ਉਹਨਾਂ ਨੂੰ ਆਪਣਾ ਆਧਾਰ ਕਾਰਡ ਦੀ ਇੱਕ ਫੋਟੋ ਕਾਪੀ ਤੇ ਓਨਰ ਜ਼ਰੂਰ ਨਾਲ ਚਾਹੀਦਾ।
ਜੀ ਪਾਰਟਿਸਪੇਟ ਕਰਨਾ ਜੀ ਸ਼ੋਅ 'ਚ। ਹਾਂਜੀ ਜੀ ਜੀ
ਓਨਰ ਦੀ ਫੋਟੋ ਕਾਪੀ ਤੇ ਓਨਰ ਦੇ ਸਾਈਨ ਹੋਣਗੇ ਉੱਥੇ, ਤੇ ਫੋਟੋ ਕਾਪੀ ਅਸੀਂ ਆਧਾਰ ਕਾਰਡ ਦੀ ਦੇਵਾਂਗੇ ਉਹਨਾਂ ਦੀ, ਉਹ ਜ਼ਰੂਰ ਆਪਣੀ ਲੈ ਕੇ ਆਉਣ
ਜੀ, ਠੀਕ ਹੈ ਬਾਈ ਜੀ। ਠੀਕ ਹੈ ਜੀ, ਜਿਹੜਾ ਵੀ ਕੋਈ ਪਾਰਟਿਸਪੇਟ ਕਰਵਾ ਰਿਹਾ ਜੀ।
ਜੀ।
ਠੀਕ ਹੈ ਵੀਰੇ। ਤੇ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਬਾਈ ਜੀ, ਵੀ ਕਿਵੇਂ ਦਾ ਆਪਣਾ ਸ਼ੋਅ ਹੋਣਾ ਜਾਂ ਕਿਵੇਂ ਦੀ ਉਮੀਦ ਕਰ ਰਹੇ ਹੋ ਬਾਈ ਜੀ ਤੁਸੀਂ?
ਬਾਈ ਜੀ ਮੈਂ ਤਾਂ ਦੇਖੋ ਇੱਕ ਯਕੀਨ ਜਿੰਨਾ ਮੈਨੂੰ ਪਰਮਾਤਮਾ ਤੇ ਆ, ਮੈਂ ਉਹ ਆਪਣੇ ਸਾਰੇ ਜਿਹੜੇ ਦਰਸ਼ਕਾਂ ਨੂੰ ਦਿਵਾਉਣਾ ਚਾਹੁੰਦਾ ਬਈ ਅਸੀਂ ਇੱਥੇ ਆਪਣੇ ਛੇਵੇਂ ਪਾਤਸ਼ਾਹ ਦੇ ਅਸਥਾਨ ਤੇ 16 ਤਰੀਕ ਨੂੰ ਆਪਣਾ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਣਾ।
ਜੀ ਜੀ
ਕਰਾਉਣਾ ਇੱਕ ਦਿਨ ਪਹਿਲਾਂ ਸੀ, ਚਲੋ ਡੇਟ ਨਹੀਂ ਮਿਲੀ, 16 ਨੂੰ ਪ੍ਰਕਾਸ਼ ਹੋਊਗਾ, 17 ਨੂੰ ਮੱਧ ਲੱਗੂਗਾ ਤੇ ਉਹਦਾ 18 ਨੂੰ ਭੋਗ ਪਊਗਾ।
ਹਾਂਜੀ ਜੀ ਜੀ
ਤੇ ਉੱਥੋਂ ਅਸੀਂ ਅਰਦਾਸ ਬੇਨਤੀ ਕਰਕੇ ਸਾਰੇ ਜੱਜ ਸਾਹਿਬਾਨ ਤੇ ਸਾਰੇ ਜਿਹੜੇ ਮੇਰੇ ਨਾਲ ਭਰਾ ਜੁੜੇ ਹੋਏ ਆ, ਚੱਲਾਂਗੇ ਉਧਰ ਨੂੰ ਰਿੰਗ ਬੱਲੀ ਨੂੰ ਵੀ ਵਧੀਆ ਫੈਸਲੇ ਆਉਣ ਤੇ ਜਿਹੜਾ ਇਹ ਵਧੀਆ ਆਪਣਾ ਪ੍ਰੋਗਰਾਮ ਨੇਪਰੇ ਚੜ੍ਹ ਸਕੇ।
ਜੀ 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 ਜੀ, ਬਿਲਕੁਲ ਜੀ। ਆਪਾਂ ਕਿਉਂਕਿ ਗੁਰੂ ਸਾਹਿਬ ਨੇ ਆਪਾਂ ਨੂੰ ਘੋੜੇ ਬਖਸ਼ੇ ਆ ਬਾਈ, ਹਨਾ।
ਜੀ ਬਿਲਕੁਲ,
ਸੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ, ਕਿਉਂਕਿ ਛੇਵੇਂ ਪਾਤਸ਼ਾਹ ਜੀ ਨੇ ਬਾਈ ਜੀ, ਆਪਾਂ ਜੇ ਘੋੜਿਆਂ ਦੀ ਗੱਲ ਕਰੀਏ ਤਾਂ ਘੋੜਿਆਂ ਵਾਸਤੇ ਬਹੁਤ ਕੁਝ ਕੀਤਾ, ਆਪਾਂ ਸਾਖੀਆਂ ਦੇ ਵਿੱਚ ਵੀ ਸੁਣਦੇ ਹਾਂ ਛੇਵੇਂ ਪਾਤਸ਼ਾਹ ਦੇ।
ਹਾਂਜੀ ਬਿਲਕੁਲ।
ਬਿਲਕੁਲ।
ਇੱਕ ਜਿਹੜਾ ਆਪਣਾ ਡਿਸਪਲੇ ਦਾ ਜੀ ਉਹ ਹੈਗਾ ਵਾ, ਆਪਾਂ ਖੁੱਲ੍ਹਾ ਟਾਈਮ ਦੇਵਾਂਗੇ।
ਜੀ।
ਆਪਣੇ ਸਾਰੇ ਜਿਹੜੇ ਭਰਾ ਇਹ ਗੱਲ ਨੋਟ ਕਰਨ ਵੀ ਇੱਕ ਆਪਣੇ ਜਾਨਵਰ ਨੂੰ 3 ਮਿੰਟ ਆਪਾਂ ਦੇਵਾਂਗੇ ਵੀ ਉਹ ਆਪਦਾ ਵਧੀਆ ਜਿਹੜਾ ਡਿਸਪਲੇ ਕਰ ਸਕੇ ਸਾਰੇ ਦਰਸ਼ਕਾਂ ਨੂੰ।
ਜੀ, ਬਿਲਕੁਲ ਬਿਲਕੁਲ ਬਾਈ।
ਉਹਦੇ ਜਿਹੜੀਆਂ ਰੀਲਾਂ ਵਗੈਰਾ ਬਣਾਉਣੀਆਂ ਉਹਨੇ ਆਪਦੀਆਂ, ਉਹ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਬਣਾ ਕੇ ਦੇਈਏ।
ਤੇ ਬਾਈ ਜੀ ਡਿਸਪਲੇ ਵਾਲੀ ਜਿਹੜੀ ਬਾਈ ਜੀ ਨਾਲ ਅਸੀਂ ਵੀ ਕੰਸਲਟ ਕੀਤਾ, ਸਾਰੀ ਗੱਲਬਾਤ ਕੀਤੀ ਆ, ਤੁਹਾਨੂੰ ਪ੍ਰੋਪਰ ਤੁਹਾਡੇ ਘੋੜੇ ਦੀ ਸਾਡੀ ਟੀਮ ਵੱਲੋਂ ਰੀਲ ਮਿਲੂਗੀ, ਪ੍ਰੋਪਰ ਫੋਟੋਗ੍ਰਾਫੀ ਮਿਲੂਗੀ। ਪਰ ਇੱਕ ਬੇਨਤੀ ਇਹ ਹੁੰਦੀ ਹੈ ਬਾਈ ਜੀ, ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਉਦੋਂ ਨਾ ਸਾਤੋਂ ਫੋਟੋ ਖਿੱਚੀ ਜਾਂਦੀ ਆ ਤੇ ਨਾ ਉਦੋਂ ਰੀਲ ਬਣਦੀ ਆ। ਸੋ ਆਪਾਂ ਉਹ ਮੈਨੇਜਮੈਂਟ ਜ਼ਰੂਰ।
ਨਹੀਂ, ਉਹ ਚਲੋ ਆਪਾਂ ਉਹ ਕਰਾਂਗੇ ਜੀ। ਉਹ ਇੱਕ ਘੋੜੇ ਨਾਲ ਦੋ ਹੈਂਡਲਰ ਆ ਜਾਣਗੇ, ਉਦੋਂ ਬਾਅਦ ਚ ਆਪਾਂ ਜਿਹੜੇ ਬਾਕੀ ਆਪਣੇ ਭਰਾ ਹੋਣਗੇ ਉਹਨਾਂ ਨੂੰ ਬਾਹਰ ਕੱਢ ਲਾਂਗੇ ਤਾਂ ਕਿ ਸੋਹਣਾ ਡਿਸਪਲੇ ਹੋ ਸਕੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਾਈ ਜੀ।
ਹਾਂਜੀ
ਤੇ ਬਾਈ ਜੀ ਇੱਕ ਟਾਈਮਿੰਗ ਜ਼ਰੂਰ ਦੱਸ ਦਿਓ, ਕਿਉਂਕਿ ਕਈ ਵਾਰ ਬਹੁਤ ਲੇਟ ਹੋ ਜਾਂਦੇ ਆ ਵੀਰੇ।
ਹਾਂਜੀ, ਟਾਈਮਿੰਗ ਦਾ ਤਾਂ ਇਹ ਹੈ ਜੀ, ਪ੍ਰਸ਼ਾਸਨ ਵੱਲੋਂ ਬੜੀ ਸਖਤੀ ਆ।
ਜੀ
ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਅਸੀਂ 10 ਵਜੇ ਜਿਹੜੇ ਪਹਿਲੇ 2 ਦਿਨ ਆ ਉਹ ਤੇ 10 ਵਜੇ ਰਿੰਗ ਸਟਾਰਟ ਕਰਾਂਗੇ, ਪਹਿਲਾ ਰਿੰਗ।
ਜੀ।
ਇਹ ਆ ਵੀ ਤਿਆਰੀ ਕਰਕੇ ਮੇਰੇ ਭਰਾ ਟਾਈਮ ਨਾਲ ਪਹੁੰਚਿਓ। ਤੇ ਲਾਸਟ ਦਿਨ ਅਸੀਂ 9 ਵਜੇ ਰਿੰਗ ਸਟਾਰਟ ਕਰਾਂਗੇ, ਮੇਅਰ ਦਾ ਰਿੰਗ ਆ ਜਿਹੜਾ, ਕਿ ਉਸ ਦਿਨ ਡਿਸਪਲੇ ਹੋ ਜਾਣੀ ਆ।
ਜੀ।
ਜੇ ਕੋਈ ਇਹਦੇ 'ਚ ਆਪਾਂ ਲੇਟ ਹੁੰਨੇ ਆ ਤਾਂ ਪ੍ਰਸ਼ਾਸਨ ਆ ਕੇ ਬੰਦ ਕਰਾਉਂਦਾ, ਤਾਂ ਆਪਾਂ ਜਿਹੜੇ ਆ ਵੀ ਘੋੜਿਆਂ ਵਾਲੇ ਤੇ ਅਸੀਂ ਕਮੇਟੀ ਵਾਲੇ ਇਹ ਬਰਾਬਰ ਦਾ ਹੀ ਭਾਗੀਦਾਰ ਹੋਵਾਂਗੇ ਨੁਕਸਾਨ ਵਾਸਤੇ ਵੀ। ਆਪਾਂ ਜੇ ਸ਼ੋਅ ਮੰਨ ਲਓ ਵੀ ਨਹੀਂ ਸਿਰੇ ਚੜ੍ਹਦਾ ਜਾਂ ਕੋਈ ਰੁਕਦਾ ਕਿਸੇ ਗੱਲ ਪ੍ਰਸ਼ਾਸਨ ਵੱਲੋਂ, ਇਹ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਟਾਈਮ ਨਾਲ ਪਹੁੰਚਣਾ।
ਹੂੰ ਹੂੰ
ਅਸੀਂ 10 ਵਜੇ ਰਿੰਗ ਸਟਾਰਟ ਕਰਿਆ ਕਰਾਂਗੇ, ਪਹਿਲਾ ਰਿੰਗ ਆ ਜਿਹੜਾ ਤਿੰਨੋਂ ਦਿਨ, ਤੀਜੇ ਦਿਨ ਜਿਹੜਾ ਹੈਗਾ 9 ਵਜੇ ਕਰਾਂਗੇ ਮੇਅਰ ਦਾ ਰਿੰਗ ਸਟਾਰਟ।
ਜੀ। ਠੀਕ ਹੈ ਬਾਈ ਜੀ।
ਇਹ ਜ਼ਰੂਰ ਧਿਆਨ ਰੱਖਣਾ।
ਤੇ ਬਾਈ ਜੀ ਇੱਕ ਜਿਹੜੇ ਦੂਰੋਂ ਨੇੜਿਓਂ ਆਉਣ ਵਾਲੇ ਨੇ, ਕੋਈ ਹੈ ਉੱਥੇ ਤੰਬੂ ਵਗੈਰਾ ਦਾ ਇੰਤਜ਼ਾਮ?
ਹਾਂਜੀ, ਬਿਲਕੁਲ ਮਿਲੂਗਾ ਜੀ।
ਜੀ।
ਬਾਹਰੋਂ ਵੀ ਜੋ ਘੋੜੇ ਆਉਣੇ ਆ, ਜੋ ਇੱਥੋਂ ਵੀ ਆਉਣੇ ਆ, ਤੰਬੂ ਵਗੈਰਾ ਸਾਰੇ ਲੱਗੇ ਮਿਲਣਗੇ, ਸਾਰਾ ਪ੍ਰਬੰਧ।
ਹੂੰ ਠੀਕ ਹੈ ਬਾਈ ਜੀ। ਮਿੱਤਰੋ ਹੁਣ ਤਾਂ ਕੋਈ ਧੁੰਦ ਦਾ ਵਾਲਾ ਬਹਾਨਾ ਵੀ ਨਹੀਂ ਹੈ, ਧੁੰਦ ਬਿਲਕੁਲ ਨਹੀਂ ਪੈਂਦੀ।
ਹਾਂਜੀ, ਮਿਲ
ਸਹੀ ਟਾਈਮ ਨਾਲ ਆਪਾਂ ਜਿਹੜਾ ਪ੍ਰੋਗਰਾਮ ਸ਼ੁਰੂ ਕਰੀ ਤੇ ਸਹੀ ਟਾਈਮ ਨਾਲ ਜਿਹੜਾ ਆਪਣਾ ਉਹ ਨੇਪਰੇ ਚੜ੍ਹ ਜੇ ਪ੍ਰੋਗਰਾਮ।
ਬਿਲਕੁਲ ਜੀ।
ਲਓ ਵੀ ਮਿੱਤਰੋ, ਖਿੱਚ ਲਓ ਤਿਆਰੀਆਂ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਂ ਤੇ ਸ਼ੋਅ ਹੋਣ ਜਾ ਰਿਹਾ ਜੀ ਜਗਰਾਉਂ ਦੇ ਵਿੱਚ 17, 18, 19 ਫਰਵਰੀ ਨੂੰ। ਬਹੁਤ ਚੰਗੇ ਪ੍ਰਾਈਜ਼ ਦਿੱਤੇ ਜਾਣੇ ਆ ਤੇ ਬਹੁਤ ਵੈਲ ਮੇਨਟੇਨਡ ਇਹ ਸ਼ੋਅ ਹੋਣਾ। ਬਾਈ ਪ੍ਰਿਤਪਾਲ ਜੀ ਨੇ ਜੋ ਵੀ ਇਨਫੋਰਮੇਸ਼ਨ ਸਾਂਝੀ ਕੀਤੀ ਆ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਤੀ ਮਿੱਤਰੋ। ਬਾਕੀ ਨੰਬਰ ਬਾਈ ਜੀ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੋਣਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਸ਼ੋਅ ਬਾਰੇ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਨੂੰ ਫੋਨ ਕਰ ਲਿਓ ਜੀ। ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।
ਸਤਿ ਸ਼੍ਰੀ ਅਕਾਲ।